ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆ ਨਾ ਆਪਾਂ ਅਮਰੂਦਾਂ ਦੇ ਬੂਟੇ ਤਾਂ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦੇ ਨੇ, ਜਿਹੜੇ ਅਮਰੂਦਾਂ ਨੂੰ ਸੁੰਡੀ ਪੈ ਜਾਂਦੀ ਆ। ਅੱਜ ਕੱਲ੍ਹ ਫਲ ਫਲ ਤਾਂ ਪੈ ਹੀ ਚੁੱਕਿਆ ਅਮਰੂਦਾਂ ਨੂੰ। ਚਲੋ ਅਲੱਗ-ਅਲੱਗ ਬੂਟੇ ਹੁੰਦੇ ਆ ਹਰੇਕ ਦੇ ਘਰਾਂ ਦੇ ਵਿੱਚ, ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੂਟਿਆਂ ਨੂੰ ਫਲ ਪੈ ਚੁੱਕਿਆ ਤੇ ਬੂ ਫਲ ਪੈ ਜਦੋਂ ਅਮਰੂਦ ਬਣ ਜਾਂਦਾ, ਉਹਦੇ ਵਿੱਚ ਨਾ ਸੁੰਡੀ ਪੈ ਜਾਂਦੀ ਆ। ਇਹ ਸਾਲਾ ਹਰੇ ਬੜਾ ਚੱਕਰ ਆ ਵੀ ਜਦੋਂ ਸੁੰਡੀ ਪੈ ਗਈ ਤਾਂ ਦੇਖ ਲਓ ਸਾਰਾ ਅਮਰੂਦ ਆਪਣਾ ਖਰਾਬ ਹੋ ਜਾਂਦਾ ਆ। ਤੁਹਾਨੂੰ ਇਹਦੇ ਨਾਲ ਇੱਕ ਇੱਕ ਨੁਕਤਾ ਸਾਂਝਾ ਕਰਨ ਲੱਗੇ ਆ, ਸਾਰਿਆਂ ਨਾਲ ਸਾਂਝਾ ਕਰਿਓ। ਦੋ ਲੀਟਰ ਵਾਲੀ ਬੋਤਲ ਲੈ ਲਿਓ ਇੱਕ ਪੈਪਸੀ ਦੀ, ਉਹਨੂੰ ਕੱਟ ਲਿਓ, ਉਹਦੇ ਵਿੱਚ ਦੋ ਮੁਸਕਪੂਰ ਦੀਆਂ ਟਿੱਕੀਆਂ ਪਾ ਲਿਓ, ਬਾਜ਼ਾਰੋਂ ਮਿਲ ਜਾਂਦੀਆਂ, ਦੋ ਚਾਰ ਰੁਪਏ ਦੀਆਂ ਹੁੰਦੀਆਂ ਨੇ, ਪੰਜ ਰੁਪਏ ਦੀਆਂ, ਠੀਕ ਆ ਜੀ। ਉਹਦੇ ਵਿੱਚ ਤੁਸੀਂ ਸੱਤਰ ਗ੍ਰਾਮ ਗੁੜ ਪਾਣਾ ਆ। ਗੁੜ ਪਾ ਕੇ ਦੋਨਾਂ ਨੂੰ ਵਿੱਚ ਸੁੱਟ ਦਿਓ। ਸੁੱਟ ਕੇ ਉਹਦੇ ਵਿੱਚ ਤੁਸੀਂ ਪਾਣੀ ਪਾ ਦੇਣਾ ਆ। ਪਾਣੀ ਪਾਣਾ ਜਿੱਥੇ ਤੱਕ ਕੱਟ ਲੱਗਿਆ ਹੋਇਆ ਉੱਥੇ ਤੱਕ ਪਾਣੀ ਪਾ ਦੇਣਾ ਆ, ਤੇ ਬਸ ਤੁਸੀਂ ਦੇਖਿਓ ਵੀ ਤੁਹਾਡੇ ਅਮਰੂਦ ਨੂੰ ਬਿਲਕੁਲ ਸੁੰਡੀ ਨਹੀਂ ਪਊਗੀ, ਕਿਉਂਕਿ ਇਹ ਨੁਕਤਾ ਅਸੀਂ ਆਪਣਾ ਵਰਤਿਆ ਹੋਇਆ ਪਹਿਲਾਂ, ਮੈਂ ਆਪਣੇ ਅਮਰੂਦ ਤੇ ਵੀ ਵਰਤਿਆ ਸੀ ਇਹ ਨੁਕਤਾ। ਇਹ ਸਹੀ ਗੱਲ ਆ ਵੀ ਬਿਲਕੁਲ ਸੁੰਡੀ ਨਹੀਂ ਪੈਂਦੀ ਹੈਗੀ। ਵੀਡੀਓ ਨੂੰ ਸ਼ੇਅਰ ਕਰਿਓ, ਚਲੋ ਕਿਸੇ ਹੋਰ ਨੂੰ ਵੀ ਜਾਣਕਾਰੀ ਮਿਲਦੀ ਆ।